ਕੱਲ੍ਹ ਦੀਆਂ ਚੋਣਾਂ ਦੇ ਵਿੱਚ ਇੱਕ ਸ਼ਾਨਦਾਰ ਜਿੱਤ ਹੋਈ ਹੈ।
ਮੈਂ ਸਭ ਤੋਂ ਪਹਿਲੋਂ ਜਿਨ੍ਹਾਂ ਨੇ ਵੀ ਇਸ ਚੋਣਦਾਨ ਦੇ ਵਿੱਚ, ਮਤਦਾਨ ਦੇ ਵਿੱਚ ਪਾਰਟੀਸਪੇਟ ਕੀਤਾ, ਉਹਨਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੇ ਕਾਂਗਰਸ ਉਮੀਦਵਾਰਾਂ ਨੂੰ ਚੁਣਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੂੰ ਬਹੁਤ ਬਹੁਤ thanks. ਮੈਂ ਸਮੁੱਚੇ 85 ਦੇ 85 ਕੌਂਸਲਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਇਸ ਚੋਣਾਂ ਦੇ ਦੌਰਾਨ ਚੁਣਿਆ ਗਿਆ ਹੈ ਔਰ ਜਿਨ੍ਹਾਂ ਨੇ ਸਾਡੇ ਖਾਸ ਕਰ 40 ਕੌਂਸਲਰ ਜਿਤਾ ਕੇ ਔਰ ਕਰੀਬ 15 ਕੌਂਸਲਰ ਬਹੁਤ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ, ਮਤਲਬ ਕੋਈ 10 ਤੋਂ, ਕੋਈ 15 ਤੋਂ, ਕੋਈ 5 ਤੋਂ, ਕੋਈ 2 ਤੋਂ, ਇੱਦਾਂ ਬਹੁਤ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਹਾਰੇ ਨੇ, ਮਤਲਬ ਡਬਲ ਡਿਜਿਟ ਦੇ ਥੱਲੇ। ਮੈਂ ਕਹਿਣਾ ਚਾਹੁੰਦਾ ਕਿ ਲੋਕਾਂ ਦਾ ਪੂਰਨ ਵਿਸ਼ਵਾਸ ਕਾਂਗਰਸ 'ਚ ਹੈ। ਇਹ ਗੱਲ ਬੜੀ ਕਲੀਅਰ ਹੋ ਗਈ ਹੈ। ਲੋਕ ਚਾਹੁੰਦੇ ਨੇ ਕਿ ਕਾਂਗਰਸ ਪਾਰਟੀ ਅੱਗੇ ਆਵੇ। ਮੈਂ ਉਹਨਾਂ ਲਈ ਬਹੁਤ ਬਹੁਤ thanks ਕਰਦਾ ਕਿ ਜਿਹੜੀਆਂ ਅਸੀਂ ਗੱਲਾਂ ਕਰਦੇ ਸਾਂ, ਲੋਕਾਂ ਨੇ ਉਹਦੇ ਤੇ ਯਕੀਨ ਕੀਤਾ ਔਰ ਬਹੁਤ ਲੋਕਾਂ ਨੂੰ ਜਿਹੜੇ ਕੁਝ ਗਲਤ ਲੋਕ ਸੀ ਉਹ ਐਂਟਰੀ ਕਰਨਾ ਚਾਹੁੰਦੇ ਸਨ, ਕੁਛ ਕਰ ਉਹਨਾਂ ਨੂੰ ਉਹਨਾਂ ਨੇ ਲਾਂਭੇ ਰੱਖਿਆ ਔਰ ਲੋਕਤੰਤਰ ਜਿਹੜਾ ਆ ਉਹ ਬਹਾਲ ਰੱਖਿਆ। ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਆ, ਤੁਹਾਡਾ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਜਿਹੜਾ ਸੋਸ਼ਲ ਮੀਡੀਆ, ਤੁਹਾਡਾ ਵੀ ਧੰਨਵਾਦ। ਤੁਸੀਂ ਬਹੁਤ ਮਿਹਨਤ ਕੀਤੀ, ਹਰ ਇੱਕ ਦੀ ਗੱਲ ਜਿਹੜੀ ਆ ਲੋਕਾਂ ਦੇ ਅੱਗੇ ਰੱਖੀ, ਜਿੱਥੇ ਕੋਈ ਧੱਕੇਸ਼ਾਹੀ ਹੋਈ ਉਹ ਵੀ ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਪੋਲਿੰਗ ਹੋਈ ਹੈ, ਕਾਰਨ ਕਿ ਇਹਨਾਂ ਨੇ ਵੋਟਾਂ ਦਾ ਬਹੁਤ ਜ਼ਿਆਦਾ ਹੇਰਾਫੇਰੀ ਹੋਈ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਸ਼ੰਕਾ ਦੱਸਿਆ ਸੀ। ਜੇ ਕਿਤੇ ਫੇਅਰ ਇਲੈਕਸ਼ਨ ਵਿਧਾਨ ਸਭਾ ਦੀਆਂ ਵੋਟਾਂ ਤੇ ਹੋ ਜਾਂਦੀ, ਜਿਹੜੀਆਂ ਵਿਧਾਨ ਸਭਾ 'ਚ ਲਾਸਟ ਹੋਈਆਂ ਸੀ, ਕਿਉਂਕਿ ਮੈਂ ਤੁਹਾਡੇ ਮੀਡੀਆ ਨੂੰ ਦੱਸਣਾ ਚਾਹੁੰਦਾ ਕਿ ਦੋ ਤਰ੍ਹਾਂ ਦੀਆਂ ਲਿਸਟਾਂ ਨੇ ਇਸ ਵੇਲੇ ਚੱਲਦੀ, ਇੱਕ ਵਿਧਾਨ ਸਭਾ ਤੇ ਲੋਕ ਸਭਾ ਦੀ ਇੱਕ ਲਿਸਟ ਹੈ, ਜਿਹੜੀ ਕਾਰਪੋਰੇਸ਼ਨ ਉਹਦੀ ਵੱਖਰੀ ਲਿਸਟ ਹੈ ਵੋਟਾਂ ਦੀ। ਤੇ ਅੱਜ ਮੇਰਾ ਮਤਲਬ ਮੇਰੇ ਧਿਆਨ 'ਚ ਹੈ ਕਿ 28-30% ਤੋਂ ਵੱਧ ਬਹੁਤ ਵੱਡਾ ਹੁਣ ਨੇ ਜਿਹੜੀਆਂ 28-30% ਵੋਟਾਂ ਪਈਆਂ ਨੇ, 70% ਲੋਕਾਂ ਵੋਟ ਦਾ ਅਧਿਕਾਰ ਹੀ ਨਹੀਂ ਵਰਤਿਆ, ਕਿਉਂਕਿ ਇਹਨਾਂ ਨੂੰ ਪਤਾ ਸੀ, ਇਹਨਾਂ ਉਹਨਾਂ ਤੇ ਹੀ ਫੋਕਸ ਕੀਤਾ, ਇਹਨਾਂ ਵੋਟਾਂ ਹੀ ਸ਼ਫਲ ਇੱਧਰ ਉੱਧਰ ਕਰਕੇ ਗਿਣਤੀ ਪੂਰੀ ਕਰ ਦਿੱਤੀ ਹੈ, ਪਰ ਬੰਦੇ ਉੱਥੇ ਹੈ ਹੀ ਨਹੀਂ।
ਤੇ ਔਜਲਾ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨਕਾਰਤੇ ਸਾਰੇ ਲੀਡਰ, ਲੋਕਾਂ ਨੂੰ ਲੱਗ ਗਿਆ ਪਤਾ ਵੀ ਠੱਗੀ ਠੋਰੀ ਵਾਲੇ ਹੋ ਗਏ ਲੀਡਰ ਸਾਰੇ ਦੇ ਸਾਰੇ? 44% ਵੋਟਾਂ ਪਈਆਂ, 56% ਵੋਟਾਂ ਦਾ ਵੋਟਰ ਬਾਹਰ ਹੀ ਨਹੀਂ ਨਿਕਲਿਆ।
ਬਿਲਕੁਲ ਬਿਲਕੁਲ ਨਹੀਂ। ਵੇਖੋ, ਮੈਂ ਤੇ ਅੱਗੇ ਕਹਿੰਦਾ ਕਿ ਲੋਕਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਬਹੁਤ ਲੋਕ ਨੇ ਸਵਾਲ ਬਹੁਤ ਕਰਦੇ ਨੇ, ਪਰ ਕਈ ਵਾਰੀ ਵੋਟ ਪਾਉਣ ਤੇ ਆਪਾਂ ਖੁੰਝ ਜਾਂਦੇ ਹਾਂ। ਔਰ ਲੀਡਰ ਕੀ ਕਹਿ ਸਕਦੇ ਆ ਕਿ ਇਹ ਸਿਸਟਮ ਨੂੰ ਲੋਕਾਂ ਨੇ ਬਦਲਾਅ ਦਾ ਵੀ ਕੀਤਾ, ਸਭ ਕੁਝ ਕੀਤਾ, ਉਹਨਾਂ ਨੇ ਕੁਝ ਕੀਤਾ ਨਹੀਂਗਾ, ਬਟ ਫਿਰ ਵੀ ਸਿੱਟਾ ਇਹ ਨਿਕਲਦਾ ਕਿ ਲੋਕਾਂ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ VOTING ਕਰਕੇ ਇੱਕ ਮੈਸੇਜ ਜ਼ਰੂਰ ਦਿੱਤਾ ਕਿ ਲੋਕ ਸੈਕੂਲਰ ਤਾਕਤਾਂ ਦੇ ਨਾਲ ਨੇ, ਜਿਹੜੀਆਂ ਧਰਮ ਨਿਰਪੱਖ ਦੇ ਤੌਰ ਤੇ ਚੱਲਦੀਆਂ ਨੇ, ਜਿਹੜੀਆਂ ਵਰਗੀਕਰਨ ਨਹੀਂ ਕਰਦੀਆਂ, ਜਿਹੜੀਆਂ ਗਲਤ ਕੰਮਾਂ ਦੇ ਵਿੱਚ ਨਹੀਂ ਇਨਵੋਲਵ, ਲੋਕਾਂ ਨੇ ਉਹਨਾਂ ਤਾਕਤਾਂ ਨੂੰ ਮਤਲਬ ਅੱਗੇ ਲਿਆਉਣ ਦਾ ਮਨ ਬਣਾਇਆ ਹੈ। ਇਸ ਗੱਲ ਲਈ ਮੈਂ ਧੰਨਵਾਦ ਹੈ ਸਮੁੱਚੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਦਾ ਕਿ ਉਹਨਾਂ ਨੇ ਕਾਂਗਰਸ ਪਾਰਟੀ 'ਚ ਵਿਸ਼ਵਾਸ ਕੀਤਾ।
ਅੰਬੇਡਕਰ ਸਾਹਿਬ ਨੂੰ ਤੇ ਕਾਂਗਰਸ ਨੇ ਭਾਰਤ ਰਤਨ ਨਹੀਂ ਸੀ ਦੇਣ ਦਿੱਤਾ।
ਤੁਸੀਂ ਜਿੰਨੇ ਨਹੀਂ ਨਾ ਦਿੱਤਾ ਜਾਂ ਜੋ ਹੋਇਆ ਉਹ ਤੇ ਇੱਕ ਇਤਿਹਾਸ ਹੋ ਗਿਆ। ਹੁਣ ਜਿਹੜਾ ਤੁਸੀਂ ਇਤਿਹਾਸ ਰਚ ਰਹੇ ਜੇ ਉਹ ਕਿਉਂ ਰਚ ਰਹੇ ਜੀ? ਉਸ ਤੋਂ ਬਾਅਦ ਉਹ ਗੱਲਾਂ ਉਹਨਾਂ ਨੂੰ ਆਦਤ ਹੈ, ਉਹ ਜਿਹੜੀ ਵੀ ਗੱਲ ਕਰੋਗੇ 50 ਸਾਲ ਪਿੱਛੇ ਲੈ ਜਾਂਦੇ। ਅਸੀਂ ਜਿਹੜੀ ਮੌਜੂਦਾ ਹੋਈ ਆ, ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਆ, ਤੁਸੀਂ ਇਹ ਦੱਸੋ ਇਹ ਅਪਮਾਨ ਹੈ ਕਿ ਨਹੀਂ ਅਪਮਾਨ? ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੀ ਹੈ?
अभी एक फैशन हो गया है।
ਫੈਸ਼ਨ।
आम्बेडकर, आम्बेडकर, आम्बेडकर।
ਆ ਕੀ ਹੈ? ਆ ਕੀ ਹੈ? ਇਹ ਅਪਮਾਨ ਨਹੀਂ ਗਾ?
ਭਗਵਾਨ ਦਾ ਨਾਮ ਵੀ ਲੈ ਰਹੇ ਨੇ ਨਾਲ।
ਨਹੀਂ ਨਹੀਂ, ਭਗਵਾਨ ਦਾ ਨਹੀਂ, ਨਹੀਂ, ਭਗਵਾਨ ਦਾ ਨਾਂ ਲਓ। ਅੰਬੇਦਕਰ ਜੀ ਨੂੰ ਇਹ ਕਹਿਣਾ ਵੀ ਇਹ ਕਿਉਂ ਲੈਂਦੇ ਅੰਬੇਦਕਰ, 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 ਆ ਕੋਈ ਗੱਲ ਥੋੜਾ ਜਿਸ ਉਹਦੀ ਬਾਡੀ ਲੈਂਗੁਏਜ ਵੇਖੋ ਨਾ ਸਾਹਿਬ।
ਔਜਲਾ ਸਾਹਿਬ, ਇੱਕ ਤੁਸੀਂ ਹਮੇਸ਼ਾ ਕਾਂਗਰਸ ਇਹ ਵੀ ਕਹਿੰਦੀ ਹੈ ਕਿ ਇਹਨਾਂ ਨੇ
ਨਾਮ ਅਗਰ
ਆਹ ਦੇਖੋ।
ਪ੍ਰਾਈਵੇਟ ਸੈਕਟਰ ਜਿਹੜੇ ਪਬਲਿਕ ਸੈਕਟਰ ਵੇਚ ਦਿੱਤੇ, ਅਡਾਨੀ ਨੂੰ ਦੇਖਿਆ। ਲੋਕਾਂ ਦੇ ਵਿੱਚ ਇਹ ਚੀਜ਼ਾਂ ਲੈ ਕੇ ਜਾਣ 'ਚ ਕਾਂਗਰਸ ਕਿਤੇ ਨਾ ਕਿਤੇ ਪਿੱਛੇ ਰਹਿ ਗਈ?
ਨਹੀਂ।
ਕਿਉਂਕਿ ਦੇਖੋ, 2024 ਦੇ ਵਿੱਚ ਵੀ ਇਸ ਚੀਜ਼ ਨੂੰ ਮੁੱਦਾ ਬਣਾਇਆ ਸੀ ਲੋਕ ਸਭਾ ਦੇ ਵਿੱਚ ਤੇ ਸੀਟਾਂ ਕੋਈ ਬਹੁਤ ਜ਼ਿਆਦੀਆਂ ਨਹੀਂ ਕਾਂਗਰਸ ਦੀਆਂ ਆਈਆਂ। ਕਿਆ ਲੋਕ ਇਹ ਸਮਝ ਨਹੀਂ ਪਾ ਰਹੇ ਸਟ੍ਰੈਟਜੀ ਨੂੰ?
ਦੇਖੋ, ਦੋ ਚੀਜ਼ਾਂ ਨੇ। ਇੱਕ ਤੇ ਜਿਹੜਾ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਜਿੰਨਾ ਕੁ ਸਰਮਾਇਆ ਸਿਸਟਮ ਉਹਨਾਂ ਕੋਲ ਵੱਡਾ ਹੈ, ਮੋਸਟਲੀ ਇਲੈਕਟ੍ਰੋਨਿਕ ਮੀਡੀਆ ਜਿਹੜਾ ਆ ਉਹਨਾਂ ਨੇ ਉਹਦੇ ਤੇ ਕਬਜ਼ ਹੋਏ ਨੇ, 80% ਉਹਨਾਂ ਦੇ। ਆ ਹੁਣ ਆ ਜਿਹੜੀ ਚੀਜ਼ ਹੈ, ਜੇ ਕਿਤੇ ਡੱਲੇਵਾਲ ਸਾਹਿਬ ਦੇ ਬਰਾਬਰ ਉਹਦੀ ਸਰੰਗੀ ਜੀ ਜਿਹੜੇ ਮਾਨਯੋਗ ਐਮਪੀ ਦਾਖਲ ਵੀਡੀਓ ਬਣਾ ਕੇ ਚਲਾਓਗਾ ਵੀ ਕਿੱਥੇ ਤੁਹਾਨੂੰ ਜਾਣਾ ਚਾਹੀਦਾ ਸੀ, ਪਰ ਉਹ ਨਹੀਂ ਚੱਲਣ ਦੇਣੀ। ਹੁਣ ਰਾਹੁਲ ਜੀ ਜਿਹੜਾ ਬਿਆਨ ਦਿੰਦੇ ਆ, ਉਹਨੂੰ ਸਪੇਸ ਕਿੰਨੀ ਮਿਲਦੀ ਹੈ? ਬਹੁਤ ਛੋਟੀ, ਘਟਾਈ ਜਾਂਦੀ ਹੈ। ਖਬਰ ਕੋਈ ਚੈਨਲ ਚੱਕਦਾ ਨਹੀਂ, ਖਬਰ ਚਲਾਉਂਦਾ ਨਹੀਂ, ਚਲਾਉਂਦੇ ਆ 10-20%, 10-20% ਜੇ ਉੱਥੇ ਫੇਕ ਨਿਊਜ਼ ਚਲਾ ਦਿੱਤੀਆਂ ਜਾਂਦੀਆਂ। ਕਦੀ ਚੱਕ ਕੇ ਸਾਰੇ ਚੈਨਲ ਇਜ਼ਰਾਈਲ ਚਲੇ ਜਾਂਦੇ ਆ, ਇਜ਼ਰਾਈਲ ਆ ਹੋ ਗਿਆ, ਇਜ਼ਰਾਈਲ ਆ ਹੋ ਗਿਆ, ਕਦੀ ਸ਼੍ਰੀਲੰਕਾ ਚਲੇ ਜਾਂਦੇ ਆ। ਜਿਹੜਾ ਮੁੱਦਾ ਆ, ਉਹ ਮੁੱਦੇ ਜਿਹੜੇ ਚੈਨਲ ਜਿਹੜਾ ਜਿਹਦੇ ਰਾਹੀਂ ਅਸੀਂ, ਜਿਸ ਪਲੇਟਫਾਰਮ ਰਾਹੀਂ ਅਸੀਂ ਗੱਲ ਅੱਗੇ ਲੈ ਕੇ ਤੁਸੀਂ ਜਾਣੀ ਆ, ਉਹ ਤੇ ਬਹੁਤ ਚਿਰ ਸਾਡੀ ਗੱਲ ਅੱਗੇ ਰੱਖਦੇ ਹੀ ਨਹੀਂਗੇ, ਕਿਉਂਕਿ ਯੁੱਗ ਇਸ ਤਰੀਕੇ ਦਾ ਆ, ਉਹ ਕੰਟਰੋਲ ਕੀਤਾ ਉਹਨਾਂ ਨੇ। ਬਟ ਫਿਰ ਵੀ ਜਿਹੜੀ ਤੁਸੀਂ ਕਿਹਾ ਨਾ ਕਿ ਤੁਸੀਂ ਲੈ ਕੇ ਗਏ, ਲੋਕ ਨਹੀਂ ਮੰਨੇ, ਲੋਕ ਮੰਨੇ। ਜੇ ਇਹ ਪੂਰਨ ਬਹੁਮਤ ਚ ਆ ਜਾਂਦੇ, ਇਹਨਾਂ ਨੇ ਤੁਹਾਡੀ ਜ਼ਿੰਦਗੀ ਮੁਹਾਲ ਕਰ ਦੇਣੀ ਸੀ ਜੀਣੀ। ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਹੀ ਬਦਲਣਾ ਸੀ। ਅੱਜ ਪਬਲਿਕ ਸੈਕਟਰ ਹੋਣ ਦੇ ਨਾਲ ਸਾਰੀਆਂ ਜੌਬ ਚਲੇ ਗਈਆਂ ਨੇ ਪ੍ਰਾਈਵੇਟ, ਸਰਕਾਰੀ। ਉਹ ਸਰਕਾਰੀ ਜੌਬ ਜਾਣ ਦੇ ਨਾਲ ਜਿਹੜੀ ਰਿਜ਼ਰਵੇਸ਼ਨ ਹੈ ਉਹ ਵੀ ਤੁਹਾਨੂੰ ਪਤਾ ਉਹ ਵੀ ਜੌਬ ਘਟ ਜਾਂਦੀ ਹੈ। ਤੋ ਇਹਨਾਂ ਦਾ ਇੱਕ ਮਨਸ਼ਾ ਬੜਾ ਕਲੀਅਰ ਹੈ, ਅਸੀਂ ਉਹਨਾਂ ਨੂੰ ਡੱਕਣ 'ਚ ਕਾਮਯਾਬ ਹੋ ਰਹੇ ਹਾਂ। ਲੋਕ ਹੁਣ ਸੁਣਨਾ ਸ਼ੁਰੂ ਹੋ ਗਏ ਸ਼ੁਰੂ। ਸੋਸ਼ਲ ਮੀਡੀਆ ਦਾ thanks ਆ ਤੁਹਾਡਾ ਬਹੁਤ, ਜਿਹੜੇ ਸਾਨੂੰ ਸਪੋਰਟ ਕਰਦੇ ਜੀ ਉਹਨਾਂ ਦਾ ਵੀ thanks, ਜਿਹੜੇ ਸੰਵਿਧਾਨ ਨੂੰ ਸਪੋਰਟ ਕਰਦੇ ਜੀ। ਮੇਰਾ ਮਤਲਬ ਤੇ ਕਹਿਣ ਦਾ ਇਹ ਹੈ, ਉਹਦੇ ਰਾਹੀਂ ਗੱਲ ਅਸੀਂ ਪਹੁੰਚਾਉਂਦੇ ਵੀ ਹਾਂ। ਹਰ ਮੁੱਦਾ ਰਾਹੁਲ ਗਾਂਧੀ ਜੀ ਸਭ ਤੋਂ ਪਹਿਲਾਂ ਅੱਗੇ ਚਾਹ ਕੇ ਚੱਕਦੇ। ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਰਾਹੀਂ ਪ੍ਰੈਸ ਅੱਗੇ ਰੱਖੀਆਂ ਨੇ। ਅਸੀਂ ਅਮਿਤ ਸ਼ਾਹ ਜੀ ਦਾ ਰਿਜ਼ਾਈਨ ਮੰਗਦੇ ਹਾਂ, ਤੁਰੰਤ ਅਮਿਤ ਸ਼ਾਹ ਜੀ ਆਪਣੇ ਹੋਮ ਮਿਨਿਸਟਰੀ ਤੋਂ ਅਸਤੀਫਾ ਦੇਣ।
ਜੇ ਨਹੀਂ ਦਿੰਦੇ ਤਾਂ ਲੱਗਦਾ ਕਿ
ਸੰਘਰਸ਼ ਲਗਾਤਾਰ ਜਾਰੀ ਰਹੇਗਾ।
ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਭੁਗਤਣਾ ਪਏਗਾ। ਦੇਖੋ, ਅਸੀਂ ਅਪਮਾਨ ਨਹੀਂ ਸਹਿਣ ਕਰ ਸਕਦੇ।
ਬਾਬਾ ਸਾਹਿਬ ਜੀ ਦਾ ਅਪਮਾਨ ਨਹੀਂ ਸਹਿਣ ਕਰ ਸਕਦੇ। ਜਿਹੜੇ ਲੋਕ ਸਹਿਣ ਕਰਦੇ ਨੇ ਜਾਂ ਜਿਹੜੇ ਲੋਕ ਚੁੱਪ ਕਰਕੇ ਬੈਠੇ ਨੇ, ਇਹ ਲੋਕ ਧਿਆਨ ਰੱਖ ਲੈਣ, ਇਹ ਲੋਕ ਤੁਹਾਡੇ ਹੱਕ 'ਚ ਨਹੀਂ ਹੈਗੇ, ਇਸ ਵਰਗ ਦੇ ਹੱਕ 'ਚ ਨਹੀਂ ਹੈ।
ਗੁਰਜੀਤ ਜੀ, ਇੱਕ ਬੰਨੇ ਤੇ ਪਤਾ ਲੈਣ ਵਾਸਤੇ ਮੈਂਬਰ ਪਾਰਲੀਮੈਂਟ ਦਾ ਜਾ ਰਹੇ ਨੇ ਸਾਰੇ ਜਿੰਨੇ ਵੀ ਬੀਜੇਪੀ ਦੇ ਕਾਰਜਕਰਤਾ, ਦੂਸਰੇ ਪਾਸੇ ਡੱਲੇਵਾਲ ਹੁਣਾਂ ਦਾ ਕੋਈ ਵੀ ਹਾਲਾਤ ਲੈਣ ਹਾਲ ਚਾਲ ਜਾਣਨ ਵਾਸਤੇ ਨਹੀਂ ਪਹੁੰਚ ਰਿਹਾ। ਕੀ ਸਮਝਦੇ ਇਸ ਪਿੱਛੇ ਜੀ? ਔਰ 28 ਦਿਨ ਹੋ ਚੁੱਕੇ ਨੇ ਟੋਟਲ।
ਤੁਸੀਂ ਇਹ ਵੇਖ ਲਓ ਫਰਕ ਕਿੰਨਾ ਆ। ਇੱਕ ਕਿਸਾਨ ਪਤਾ ਲੱਗਣ ਡਿਆ ਡੇ ਬਾਈ ਡੇ ਉਹਦੀ ਸਿਹਤ 'ਚ ਗਿਰਾਵਟ ਆ ਰਹੀ ਹੈ ਡੱਲੇਵਾਲ ਸਾਹਿਬ ਦੀ, ਔਰ ਸਮੁੱਚੇ ਮੀਡੀਆ ਦੇ ਵਿੱਚ ਸਮੁੱਚੀ ਆਪੋਜੀਸ਼ਨ ਪਾਰਟੀਆਂ ਸਾਰੀਆਂ ਜਿਹਨੂੰ ਦਰਦ ਆ, ਐਨਜੀਓ ਵੀ ਜਾ ਰਹੇ ਆ, ਪਰ ਵੇਖ ਲਓ ਸਰਕਾਰ ਦੀ ਇੱਕ ਬੰਦੇ ਦੇ ਇੰਨੀ ਕੁ, ਮੇਰਾ ਖਿਆਲ ਹੈ ਵੀ ਉਹ ਵੀ ਪਤਾ ਨਹੀਂ ਕਿੱਦਾਂ ਉਹਦੇ ਆਈ ਹੋਊਗੀ ਝਰੀਟ ਔਰ ਕਿਤੇ ਸੱਟ ਲੱਗੀ ਮਾੜੀ ਮੋਟੀ ਕੀ ਹੋਇਆ, ਬਟ ਉਹਦਾ ਪਤਾ ਲੈਣ ਲਈ ਇਹ ਮਤਲਬ ਦੋਹਾਂ ਢਾਈਆਂ ਘੰਟਿਆਂ 'ਚ ਸਮੁੱਚੀ ਮਿਨਿਸਟਰੀ ਸੈਂਟਰ ਦੀ ਉੱਥੇ ਚਲੇਗੀ। ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਲੜ ਰਿਹਾ, ਜਿਹੜਾ ਸੰਵਿਧਾਨ ਲਈ ਲੜ ਰਿਹਾ, ਕਿਉਂਕਿ ਡੱਲੇਵਾਲ ਸਾਹਿਬ ਕੀ ਮੰਗ ਰਹੇ ਆ? ਕਨਸਟੀਟਿਊਸ਼ਨ ਰਾਈਟ, ਸਾਨੂੰ ਐਜੀਟੇਸ਼ਨ ਕਰ ਲੈਣ ਦਿਓ, ਸਾਨੂੰ ਦਿੱਲੀ ਜਾ ਲੈਣ ਦਿਓ, ਅਸੀਂ ਆਪਣੀ ਗੱਲ ਰੱਖਣੀ ਹੈ, ਜਿਹੜਾ ਕਿ ਅਧਿਕਾਰ ਆ। ਤੇ ਦੂਜੇ ਬੰਨੇ ਜਿਹੜੇ ਬੰਦੇ ਅਧਿਕਾਰ ਨੂੰ ਕੁਚਲ ਰਹੇ ਆ, ਉਹਨਾਂ ਦੇ ਇੱਕ ਬੰਦੇ ਨੂੰ ਡਰਾਮਾ ਕਰਕੇ, ਇੱਕ ਡਰਾਮੈਟਿਕ ਤਰੀਕੇ ਦੇ ਨਾਲ ਭਰਤੀ ਕਰਕੇ ਉਹਦਾ ਪਤਾ ਲੈਣ ਜਾ ਰਹੇ। ਇਹ ਫਰਕ ਹੈ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ, ਔਰ ਇਹ ਉਹਨਾਂ ਦੇ ਮਨ ਦਾ ਮਨਸ਼ਾ ਹੈ, ਉਹਨਾਂ ਦੀ ਮਾਨਸਿਕਤਾ ਜਿਹੜੀ ਹੈ, ਮਤਲਬ ਬਿਲਕੁਲ ਸੰਤੁਲਨ ਉਹਨਾਂ ਦਾ ਗਾਇਬ ਹੋ ਚੁੱਕਾ ਆ। ਉਹਨਾਂ ਨੂੰ ਸਿਰਫ ਇੱਕ ਹੀ ਦਿਖਦਾ ਹੈ ਕਿ ਡਿਕਟੇਟਰਸ਼ਿਪ, ਧੱਕਾ ਕਿੱਦਾਂ ਕਰਨਾ, ਉਸੇ ਤੇ ਹੀ ਉਹ ਕਾਇਮ ਨੇ, ਉਹੀ ਉਹ ਕਰ ਰਹੇ ਨੇ। ਜੇ ਮਨ 'ਚ ਕੁਝ ਵੀ ਸੰਵਿਧਾਨ ਦੇ ਪ੍ਰਤੀ ਜਿਹੜਾ 75 ਸਾਲਾਂ ਅਸੀਂ ਮਨਾ ਰਹੇ ਹਾਂ, ਜੇ ਮਨ 'ਚ ਉਹਨਾਂ ਦੇ ਦਰਦ ਹੁੰਦਾ ਤੇ ਸਾਰੀ ਇਹੀ ਮਿਨਿਸਟਰੀ ਡੱਲੇਵਾਲ ਸਾਹਿਬ ਦੇ ਉੱਤੇ ਸਿਰਹਾਣੇ ਤੇ।